ਸੁਪਨਾ ਹੋ ਗਈ ਪਾਲੀਏ, ਮਿਲਨੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ। ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਦੇਖਿਆ ਮੈਨੂੰ, ਪੱਟੀ ਗੁੱਤ ਮੇਰੀ ਵੇ, ਪੜਨੋਂ ਹਟਾਲੀ ਮਾਪਿਆ, ਪਾਲੀ ਹੁਣ ਤੇਰੀ ਵੇ, ਪੜਨੋਂ ਹਟਾਲੀ ਮਾਪਿਆ।
ਇਹ ਇਹਦਾ ਕਸੂਰ ਨਹੀਂ, ਮਲਾਨ ਵਾਲਾ ਸਮਾਨ।
ਹੈ।
ਇਹਦਾ ਕਸੂਰ ਨਹੀਂ, ਮਲਾਨ ਵਾਲਾ ਸਮਾਨ।
ਅੱਛਾ, ਨਹੀਂ ਇਹ ਕੌ- ਪਾਲੀ ਕੌਣ ਆ?
ਪਾਲੀ ਮੇਰੀ ਸਹੇਲੀ ਸੀ, ਛੱਡ ਗਈ ਜੀ।
ਅੱਛਾ ਅੱਛਾ।
ਇਹ ਦੁਆ ਬਸ ਫਿਰ ਗਾਣਾ ਇਹੀ ਗਾਉਣਾ ਜੀ ਰੋਜ਼ ਜੀ। ਉਰੇ ਇੱਕ ਯੂਨੀਵਰਸਿਟੀ 'ਚ ਵੀ ਇਹੀ ਗਾਣਾ ਗਾਉਂਦਾ ਫਿਰਦਾ ਰਹਿਣਾ ਜੀ। ਉਹ ਵੀ ਹੁਣ ਤਾਂ ਜ਼ਿੰਦਗੀ ਵਿਆਹ ਤੇ ਖੜੀ ਹੈ ਜੀ, ਵਿਆਹ ਹੋ ਗਿਆ ਜੀ, ਘਰ ਬਸ ਜੂਗਾ ਜੀ ਵਧੀਆ।
ਪਹਿਲਾਂ ਆਹ ਡਿਗਰੀ ਤਾਂ ਲੈ ਲਓ।
ਕਿਹੜੀ ਜੀ? ਹੁਣ ਤਾਂ ਲੈ ਲਈ ਬਸ।
ਜਿਵੇਂ ਸੁਨੀਲ ਸ਼ੈਟੀ ਹਨਾ। अंजलि, मैं तुम्हें भूल जाऊं यह हो नहीं सकता और तुम मुझे भूल जाओ ये मैं होने नहीं दूंगा। हे ਜਿਵੇਂ ਸੈਫ ਅਲੀ ਖਾਨ।
Wow, I mean to say, excuse me. अरे सर, मुझे तो यकीन ही नहीं हो रहा है, आज मैं चांद पे जा रहा हूँ। वाओ।
ਉਹਦੇ ਛਿੱਤਰਾਂ ਤੋਂ ਡਰਦਾ ਜੀ।
ਦੇਖਦਾ ਸਾਰਿਆਂ ਨੂੰ ਇਹ ਜੀ, ਪਰ ਐਨਕਾਂ ਲਾ ਕੇ, ਕਿਉਂਕਿ ਅੱਖਾਂ ਐਂ ਕਰ ਲੈਂਦੇ।
ਐਨਕਾਂ ਬਹੁਤ ਸੋਹਣੀਆਂ ਲਈਆਂ, ਹੁਣ ਤਾਂ ਸ਼ਾਮ ਹੋ ਗਈ।
ਹੁਣ ਤਾਂ ਲੈ
ਅੱਖਾਂ ਖਰਾਬ ਹੋ ਰਹੀਆਂ ਨੇ।
ਅੱਛਾ, ਕੀ ਹੋ ਗਿਆ ਅੱਖਾਂ 'ਚ, ਕੀ ਪੈ ਗਿਆ?
ਪਤਾ ਨਹੀਂ ਕੀ ਪੈ ਗਿਆ।
ਕੌਣ ਵੱਸਦਾ ਤੁਹਾਡੀਆਂ ਅੱਖਾਂ 'ਚ?
ਹੈ?
ਕੌਣ ਵੱਸਦਾ ਤੁਹਾਡੀ ਅੱਖ, ਕੌਣ?
ਜੈ ਜੈ।
ਇਹਦੀ ਸਹੇਲੀ ਹੈ।
ਅੱਛਾ ਅੱਛਾ।
ਇਹਦੀ ਸਹੇਲੀ ਹੈ ਜੀ।
ਠੀਕ ਹੈ ਠੀਕ ਹੈ।
ਹਾਂਜੀ।
ਅੱਛਾ, ਫਿਰ ਲੁਕੋ ਕੇ ਰੱਖੀਆਂ ਹੋਈਆਂ?
ਵੀ ਉਹ ਦੇਖਣਾ ਲਵੇ ਕਿਤੇ ਛੱਡ ਦੇ ਜੀ।
ਅੱਛਾ ਅੱਛਾ।
ਹਾਂ ਜੀ, ਤਾਂ ਕਰਕੇ ਡਰਦਾ ਜੀ।
ਦੇਖਦਾ ਦੇਖਦਾ ਸਾਰਿਆਂ ਨੂੰ ਇਹ ਜੀ, ਪਰ ਐਨਕਾਂ ਲਾ ਕੇ, ਕਿਉਂਕਿ ਅੱਖਾਂ ਐਂ ਕਰ ਲੈਂਦੇ।
ਉਹਦੇ ਛਿੱਤਰਾਂ ਤੋਂ ਡਰਦਾ ਜੀ।
ਅੱਛਾ ਅੱਛਾ ਅੱਛਾ, ਤਾਂ ਹੀ ਲਾਈਆਂ, ਤਾਂ ਹੀ ਲਾਈਆਂ ਵੀ ਪਤਾ ਨਾ ਲੱਗੇ ਕਿੱਧਰ ਨੂੰ ਨਿਗਾਹ ਜਾਂਦੀ ਹੈ।
ਹਾਂ ਜੀ।
ਤੁਸੀਂ ਆਏ ਕਿੱਥੋਂ?
ਇਹ ਮਾਨਸਾ।
ਮਾਨਸਾ ਜੀ।
ਮਾਨਸਾ ਵਾਲੇ ਹੋ ਹੈ, ਫਿਰ ਤਾਂ ਕੁਛ ਸੁਣਾ ਕੇ ਜਾਓਗੇ ਅੱਜ।
ਹਾਂ, ਜ਼ਰੂਰ ਸੁਣਾਓ।
ਕੀ ਸੁਣਾਈ ਤੁਹਾਨੂੰ?
ਇਧਰੋਂ ਗਾਤ ਹੋ ਰਿਹਾ।
ਹਾਂ ਜੀ, ਜ਼ਰੂਰ।
ਅੱਛਾ।
ਸੁਣਾ ਜੀ।
ਹਾਂ।
ਸੁਪਨਾ ਹੋ ਗਈ ਪਾਲੀਏ, ਮਿਲਨੋਂ ਵੀ ਰਹਿ ਗਈ ਨੀ, ਸੁਪਨਾ ਹੋ ਗਈ ਪਾਲੀਏ। ਲੈਟਰ ਸੀ ਲਿਖਦੀ ਤੈਨੂੰ, ਬਾਪੂ ਨੇ ਦੇਖਿਆ ਮੈਨੂੰ, ਪੱਟੀ ਗੁੱਤ ਮੇਰੀ ਵੇ, ਪੜਨੋਂ ਹਟਾਲੀ ਮਾਪਿਆ, ਪਾਲੀ ਹੁਣ ਤੇਰੀ ਵੇ, ਪੜਨੋਂ ਹਟਾਲੀ ਮਾਪਿਆ।
ਇਹ ਇਹਦਾ ਕਸੂਰ ਨਹੀਂ, ਮਲਾਨ ਵਾਲਾ ਸਮਾਨ।
ਹੈ, ਇਹ ਕਿਹੜਾ ਸਮਾਨ ਆ?
ਇਹਦੇ ਮੈਂ ਗਲਤ ਕਹਿ ਰਿਹਾ ਸੁਣ ਲੱਗਦਾ ਮੈਂ ਵੀ।
ਇਹ ਗਲਤ ਕੋਈ? ਅੱਛਾ, ਇਹ ਤਾਂ ਹੁਣ ਨਸ਼ੇ ਨੁਸ਼ੇ ਦੀ ਗੱਲ ਕਰਦਾ।
ਨਾ ਨਾ ਉਹ ਇੰਨੀ ਜਿਹੜੀ ਦਵਾਈ ਰੱਬ ਨੇ ਬਣਾਈ ਆ।
ਹਾਂ, ਫਿਰ?
ਮੈਂ ਤੁਹਾਨੂੰ ਲੱਗਦਾ ਮੈਂ ਨਸ਼ੇ ਕਰਤਾ।
ਹੈ, ਇਹ ਤਾਂ ਹੁਣ ਭਾਈ ਤੁਹਾਨੂੰ ਪਤਾ ਹੋਣਾ, ਮੈਨੂੰ ਕੀ ਪਤਾ, ਮੈਂ ਕਿਹੜੇ ਡੋਪ ਟੈਸਟ ਕਰਨਾ ਤੁਹਾਡਾ।
ਉਹ ਤਾਂ ਰੱਬ ਨੇ ਬਣਾਈ ਜੀ।
ਅੱਛਾ, ਨਹੀਂ ਇਹ ਕੌ- ਪਾਲੀ ਕੌਣ ਆ?
ਪਾਲੀ ਮੇਰੀ ਸਹੇਲੀ ਸੀ, ਛੱਡ ਗਈ ਜੀ।
ਅੱਛਾ ਅੱਛਾ, ਕਾਹ ਤੋਂ ਛੱਡ ਕੇ ਗਈ ਹੈ?
ਬਸ ਛੱਡ ਗਈ ਜੀ, ਉਹਦੇ ਘਰ ਦਾ ਥੋੜਾ ਇਹੋ ਜਿਹਾ ਮੈਟਰ ਸੀਗਾ ਇਦਾਂ ਦਾ ਜੀ, ਉਹ ਛੱਡ ਗਈ ਜੀ।
ਅੱਛਾ।
ਇਹ ਤੋਂ ਬਾਅਦ ਬਸ ਫਿਰ ਗਾਣਾ ਇਹੀ ਗਾਉਣਾ ਜੀ ਰੋਜ਼ ਜੀ। ਉਰੇ ਇੱਕ ਯੂਨੀਵਰਸਿਟੀ 'ਚ ਵੀ ਇਹੀ ਗਾਣਾ ਗਾਉਂਦਾ ਫਿਰਦਾ ਰਹਿਣਾ ਜੀ। ਉਹ ਵੀ ਪਹਿਲਾਂ ਇਦੋਂ ਪਹਿਲਾਂ ਮੈਂ ਉੱਥੇ ਗਾਣੇ 'ਚ ਹੀ ਡਾਂਸ ਕਰਕੇ ਆਇਆ ਜੀ।
ਡਾਂਸ ਕਰਕੇ?
ਹਾਂ ਜੀ।
ਇਸ਼ਕ ਮੇ ਨਾਚੇਂਗੇ?
ਹਾਂ ਜੀ, ਇਸ਼ਕ ਮੇ ਨਾਚੇਂਗੇ।
ਕੀ ਮਤਲਬ ਇਹੋ ਜਿਹਾ ਹੁਣ ਤੁਹਾਨੂੰ ਕੀ, ਹੁਣ ਤੁਸੀਂ ਜ਼ਿੰਦਗੀ 'ਚ ਕੀ ਚੱਲਦਾ ਤੁਹਾਡੇ ਕੁਛ?
ਜ਼ਿੰਦਗੀ ਹੋਣੀ ਬਾਹਲੀ ਪਿੱਛੇ ਵਗ ਗਈ ਜਦੋਂ ਛੱਡ ਗਈ ਜੀ।
ਕਿੰਨੇ ਸਾਲ ਪਿੱਛੇ ਭੱਗ ਗਈ?
ਘੱਟੋ ਘੱਟ ਦੋ ਚਾਰ ਪਿੱਛ ਸਾਲ ਪਿੱਛੇ ਬੁਲਾਉਂਦਾ।
ਤੇ ਫਿਰ ਹੁਣ ਕੀ ਬਣੂ, ਕੀ ਕਰੋਗੇ?
ਹੁਣ ਮੈਂ ਘਰ ਦੇ ਕਣੀ ਸੋਚਦੇ, ਘਰ ਦੇ ਹੈਂਡੀਕੈਪਟ ਨੇ ਜੀ, ਤਾਂ ਕਰਕੇ ਹਨਾ ਜੀ ਵੀ ਕੁੜੀ ਤਾਂ ਛੱਡਣਾ ਹੀ ਛੱਡ ਕੇ ਵਗ ਗਈ ਜੀ, ਹਨਾ ਜੀ। ਆਪਾਂ ਕੁੜੀ ਪਿੱਛੇ ਘਰ ਬਰਬਾਦ ਕਰ ਰਹੇ ਹਾਂ ਜੀ, ਆਪਣੀ ਗਲਤ ਗੱਲ ਹੈ ਜੀ, ਹਨਾ ਜੀ। ਆਪਾਂ ਨੂੰ ਆਪਣੇ ਭਾਈਆਂ ਨੇ ਸਮਝਾਇਆ ਜੀ।
ਬਿਲਕੁਲ
ਫਿਰ ਮੈਂ ਕਿਹਾ ਵੀ ਆਪਾਂ ਇਹ ਸੋਚੀ, ਆਪਾਂ ਸਮਝੇ, ਹੁਣ ਆਪਾਂ ਉਹਨੇ ਘਰ ਕਣੀ ਦੇਖਿਆ ਨੇ, ਹੁਣ ਆਪਾਂ ਭਰਤੀ ਦੇਖੀ ਜਾਂਦੇ ਹਨਾ ਜੀ, ਪੇਪਰ ਦੀ ਤਿਆਰੀ ਕਰਦੇ ਆ।
ਚੰਗੀ ਗੱਲ ਹੈ, ਬਣ ਗਈ। ਹਾਂ।
ਮੁੰਡਾ ਜੀ ਮੇਰਾ ਭਾਈ ਸਿਲੈਕਟ ਹੋ ਗਿਆ ਜੀ।
ਅੱਛਾ, ਕਾਹਦੇ ਚ ਹੋ ਗਏ?
ਇਹ ਬਾਹਰ
ਮੈਂ ਆਰਮੀ ਸਿਲੈਕਟ ਹਾਂ ਜੀ। ਹਾਂ ਜੀ।
ਅੱਛਾ ਅੱਛਾ, ਠੀਕ ਹੈ।
ਹਾਂ।
ਤੇ
ਆਏ ਹਿੱਲੀ ਕਾਹਤੋਂ ਜਾਂਦੇ ਹੋ, ਕੀ ਹੋ ਗਿਆ?
ਇਹ ਹਿੱਲੇ ਹੋਏ।
ਇਹ ਸਮਾਨ ਉਹੀ ਗੱਲ ਜੀ, ਇਹਦਾ ਵੀ ਗਰਮ ਹੈ।
ਇਹੋ ਜਿਹਾ ਕਿਹੜਾ ਗਰਮ ਸਮਾਨ ਖਾਂਦੇ ਹੋ ਵੀ ਤੁਸੀਂ?
ਨਾ ਨਾ ਜੀ, ਸਮਾਨ ਤਾਂ ਕਿਹੜਾ ਖਾਣਾ ਜੀ ਅਸੀਂ।
ਹਾਂ।
ਇਹ- ਇਹਨੂੰ ਬਸ ਦਿਲ ਲਵਾਉਣ ਲਈ ਲਈਦਾ।
ਅੱਛਾ।
ਹੂੰ, ਦਿਲ ਨੀ ਲੱਗਦਾ ਘਰੇ।
ਸਾਡਾ ਦੋਨਾਂ ਦਾ ਇੰਨਾ ਪਿਆਰ ਹੈ ਜੀ ਆਪਸ 'ਚ ਜੀ, ਐਂ ਸਮਝ ਲਓ ਇੱਕ ਤਰ੍ਹਾਂ ਦਾ ਅਸੀਂ ਟਰੂ ਲਵ ਕਰਦੇ ਹਾਂ ਆਪਸ 'ਚ ਦੋਨੇ ਭਾਈ ਜੀ।
ਅੱਛਾ ਅੱਛਾ।
ਹਾਂ ਜੀ।
ਨਹੀਂ, ਮੈਨੂੰ ਐਂ ਦੱਸੋ ਫਿਰ, ਪੜ੍ਹਦੇ ਕਿਹੜੀ ਕਲਾਸ ਚੋਂ ਤੁਸੀਂ?
ਅਸੀਂ ਬੀ ਏ ਬੀ ਬੋਕ ਚ ਕਰਦੇ ਹਾਂ ਸਰਾਂ ਲਵੇ ਜੀ, ਦੋਵੇਂ ਸਰਾਂ ਨੇ ਸਾਡਾ ਨਾਮ ਕੱਟਤਾ ਜੀ।
ਵੀ ਉਹ ਨਾ
ਕਿਹਨੇ ਕੱਟਿਆ?
ਸਰਾਂ ਨੇ।
ਆ ਲਾ ਮਾੜਾ ਜਿਹਾ ਕੈਮਰਾ ਉਧਰ ਨੂੰ, ਕਿਹੜੇ ਸਰ ਨੇਗੇ? ਕਿਹੜੇ ਸਰ ਨੇ, ਦੱਸੋ ਸਾਨੂੰ। ਅੱਛਾ, ਚੈੱਕ ਸ਼ਰਟ ਵਾਲੇ ਨੇ।
ਸਰ ਜੀ।
ਹੈਂ?
ਧੱਕਾ ਧੱਕਾ ਕਰ।
ਲੈ ਆ ਜਾ, ਆ ਜਾ, ਮੁੜਿਆ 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 ਮੁੜਿਆ। ਅੱਛਾ, ਨਹੀਂ ਫਿਰ ਨਾ ਕਿਉਂ ਕੱਟਤਾ? ਤੁਸੀਂ ਪੜ੍ਹਦੇ ਨਹੀਂ ਹੋਵੋਗੇ, ਤੰਗ ਕਰਦੇ ਹੋਵੋਗੇ ਕਲਾਸ?
ਨਾ ਨਾ ਮਣੀ, ਮੈਂ ਜੀ ਕਬੱਡੀ ਖੇਡਦਾ ਜੀ, ਤਾਂ ਕਰਕੇ ਫਿਰ ਕਲਾਸ
ਕਲਾਸ ਤਾਂ ਤੰਗ ਜੀ, ਕਲਾਸ
ਕਬੱਡੀ ਖੇਡਦੇ ਹੋ?
ਲੱਗਦੀ ਨਹੀਂ ਹੈਗੀ ਜੀ।
ਤਾਂ ਤੰਗ ਜੀ ਤਾਂ
ਇਹ ਆਰਮੀ ਦੀ ਤਿਆਰੀ ਕਰਦੇ ਤਾਂ ਕਰਕੇ ਫਿਰ ਕਲਾਸ 'ਚ ਤਾਂ ਨਹੀਂ ਆਉਂਦਾ ਜੀ।
ਅੱਛਾ।
ਕਲਾਸ ਤਾਂ ਹੀ ਤੰਗ ਤਾਂ ਕਰਾਂਗੇ, ਕਲਾਸ ਚ ਵੜਾਂਗੇ ਜੀ।
ਅੱਛਾ।
ਹਾਂ।
ਨਹੀਂ ਤੁਹਾਡਾ
ਹਾਂ, ਤੇ ਆਪਾਂ ਕਲਾਸਾਂ ਹੀ ਨਹੀਂ ਲਾਈਆਂ, ਯਾਨੀ ਕਿ ਹਨਾ ਵੀ ਆਪਾਂ ਯੂੰ ਬੈਠੀ ਆਪਾਂ ਧੀਆਂ ਭੈਣਾਂ ਦੀ ਕਿਸੇ ਦੀ ਧੀ ਭੈਣ ਨੂੰ ਛੇੜੀ ਆਪਾਂ ਨੂੰ, ਉੱਥੇ ਗਲਤ ਗੱਲ ਆ ਜੀ ਹਨਾ ਮੈਡਮ ਜੀ।
ਗਲਤ ਗੱਲ ਹੈ, ਫਿਰ ਫਿਰ ਤਾਂ ਫੇਲ ਹੀ ਹੋਵੋਗੇ ਤੁਸੀਂ।
ਕੋ ਆਪਦੇ ਵੀ ਘਰੇ ਧੀਆਂ ਭੈਣਾਂ ਨੇ ਹਨਾ ਜੀ, ਇਦੋਂ ਵਧੀਆ ਤਾਂ ਨਾ ਹੀ ਆਓ ਕਾਲਜ ਜੀ, ਉਹੀ ਬਹੁਤ ਚੰਗਾ ਜੀ।
ਹਾਂ, ਨਹੀਂ ਗੱਲ ਤਾਂ ਸਹੀ ਹੈ, ਪਰ ਇਹ ਗੱਲ ਉਦੋਂ ਹੀ ਕਿਉਂ ਸ਼ੁਰੂ ਹੋਈ ਜਦੋਂ ਸਰ ਕੋਲੇ ਆ ਕੇ ਖੜ ਗਏ?
ਤਾਂ ਕਰਕੇ ਮੈਡਮ ਜੀ। ਹਾਂ ਜੀ।
ਜਦੋਂ ਪਰਾਂ ਸੀ ਉਦੋਂ ਗੱਲਾਂ ਹੋਰ ਹੀ ਚੱਲ ਪਈਆਂ ਸੀਗੀਆਂ।
ਹੈ ਜੀ।
ਹੈਂ?
ਨਾ ਜੀ, ਫੇਰ ਵੀ ਸਰ ਡਰ ਤਾਂ ਲੱਗਦਾ ਜੀ।
ਡਰ ਲੱਗਦਾ? ਫੇਲ ਹੋਣ ਤੋਂ ਡਰ ਤਾਂ ਨਹੀਂ ਲੱਗਦਾ ਤੁਹਾਨੂੰ?
ਹਾਂ ਜੀ, ਹੁਣ ਤਾਂ ਬਸ ਨਾ ਹੀ ਕੱਟਤਾ, ਹੁਣ ਤਾਂ ਫੇਰ ਕਿੱਥੋਂ ਜੀ, ਹੁਣ ਤਾਂ ਵੱਟੀ ਮੇਸੀ ਹੋ ਗਈ ਜੀ। ਹੁਣ ਤਾਂ ਜ਼ਿੰਦਗੀ ਵਿਆਹ ਤੇ ਖੜੀ ਹੈ ਜੀ, ਵਿਆਹ ਹੋ ਗਿਆ ਜੀ, ਘਰ ਬਸ ਜੂਗਾ ਜੀ ਵਧੀਆ।
ਪਹਿਲਾਂ ਆਹ ਡਿਗਰੀ ਤਾਂ ਲੈ ਲਓ।
ਕਿਹੜੀ ਜੀ?
ਲੈ ਰਹੀਆਂ।
ਹੁਣ ਤਾਂ ਲੈ ਲਈ ਬਸ।
ਹਾਂ।
ਹੁਣ ਤਾਂ ਜੀ ਘਰਦਿਆਂ ਕਣੀ ਸੋਚਿਆ ਨੇ, ਘਰਦੇ ਕਹਿੰਦੇ ਨੇ ਜੀ ਉਧਰੋਂ ਜੀ ਰੋਜ਼ ਤੜਕੇ ਲੱਗ ਜਾਂਦੇ ਕਹਿਣਾ, ਹੱਥਾਂ ਤੱਕ ਕਹੀ ਜਾਂਦੇ ਰਹਿੰਦੇ ਨੇ ਵਿਆਹ ਕਰਾ ਲਾ, ਵਿਆਹ ਕਰਾ ਲਾ, ਹੁਣ ਕੀ ਕਰੀਏ।
ਲੋੜ ਹੀ ਨਹੀਂ ਅੱਧੀ ਤਨਖਾਹ ਮੈਂ ਜਾਊਂਗਾ ਜੀ ਨਾ, ਅੱਧੀ ਤਨਖਾਹ ਮੇਰੀ ਅੱਧੀ ਇਹਦੀ।
ਹਾਂ। ਅੱਛਾ ਅੱਛਾ, ਲਿਖਾ ਲੈ ਤੂੰ ਭਾਈ, ਐਵੇਂ ਮੁੱਕਰ ਜੇ ਹੁਣ।
ਨਾ ਨਾ ਜੀ, ਨਾ ਨਾ ਜੀ। ਇਹ ਹੁਣ ਪਟਿਆਲੇ ਆਇਆ ਜੀ,
ਇਹ।
ਹਾਂ।
ਪੈਸੇ ਮੇਰੇ ਬਟੂਏ 'ਚ ਨਹੀਂ, ਪੈਸੇ ਇਹਦੇ ਨੇ ਜੀ, ਪਰ ਬਟੂਏ ਮੇਰੇ 'ਚ ਨਹੀਂ ਜੀ।
ਹਾਂ।
ਸਾਡਾ ਇੰਨਾ ਪਿਆਰ ਹੈ ਜੀ।
ਅੱਛਾ, ਇੰਨਾ ਪਿਆਰ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਨੇ?
ਵਧੀਆ ਵਧੀਆ, ਠੀਕ ਠਾਕ, ਤੁਸੀਂ ਦੱਸੋ?
ਮੈਂ ਠੀਕ ਹੈ। ਕੀ ਮਾਹੌਲ ਹੈ ਕਿੱਧਰ ਯੂਨੀਵਰਸਿਟੀ ਚ ਕਿਵੇਂ?
ਇਹ ਯੂਨੀਵਰਸਿਟੀ ਹਰ ਸਾਲ ਅੰਤਰ ਖੇਤਰੀ ਯੁਵਕ ਤੇ ਲੋਕ ਮੇਲਾ ਕਰਵਾਉਂਦੀ ਹੈ।
ਠੀਕ ਹੈ।
ਉਸੇ ਦੇ ਸੰਬੰਧ ਦੇ ਵਿੱਚ ਜਿੰਨੇ ਵੀ ਕਾਲਜ ਨੇ ਯੂਨੀਵਰਸਿਟੀ ਨਾਲ ਐਫੀਲੇਟਡ, ਜਿਹੜੀਆਂ ਨੇ ਟੀਮਾਂ ਜਿੱਤੀਆਂ ਨੇ ਆਪਣੇ ਆਪਣੇ ਜ਼ੋਨ ਚੋਂ, ਛੇ ਜ਼ੋਨ ਹੁੰਦੇ ਨੇ, ਤੇ ਜਿਹੜੀ ਫਸਟ ਸੈਕਿੰਡ ਆਈ ਹੁੰਦੀ ਹੈ, ਸਾਰੀਆਂ ਟੀਮਾਂ ਆਪਸ ਦੇ ਵਿੱਚ ਕੰਪੀਟ ਕਰਦੇ ਨੇ ਅਲੱਗ-ਅਲੱਗ।
ਹੂੰ। ਠੀਕ। ਅੱਛਾ ਜੀ। ਠੀਕ।
ਥੀਏਟਰ ਹੋ ਗਿਆ, ਡਾਂਸ ਹੋ ਗਿਆ, ਮਿਊਜ਼ਿਕ ਹੋ ਗਿਆ, ਫਾਈਨ ਆਰਟਸ ਹੋ ਗਿਆ ਤੇ ਇੱਦਾਂ ਦੀਆਂ ਹੋਰ ਵੀ ਕਲਾਵਾਂ ਦੇ ਵਿੱਚ।
ਠੀਕ। ਠੀਕ ਹੈ। ਸਰ, ਤੁਹਾਡਾ ਕਿਵੇਂ ਆਉਣਾ ਹੋਇਆ?
ਸਾਡੀਆਂ ਸਾਰੀਆਂ ਟੀਮਾਂ ਜਿੱਤ ਕੇ ਆਈਆਂ ਨੇ ਜ਼ੋਨ ਚੋਂ। ਮੈਂ ਟੀਮਾਂ ਲੈ ਕੇ ਆਇਆ ਆਪਣਾ, ਮੈਂ ਥੀਏਟਰ ਦੀ ਟੀਮ ਲੈ ਕੇ ਆਇਆ।
ਕਿਆ ਬਾਤ। ਠੀਕ ਹੈ ਜੀ।
ਠੀਕ ਹੈ ਜੀ। ਤੇ ਹੋਰ ਸਾਡੀ ਭੰਗੜੇ ਦੀ ਟੀਮ ਵੀ ਆਈ ਹੈ, ਕੱਲ੍ਹ ਨੂੰ ਗਿੱਧੇ ਦੀ ਟੀਮ ਵੀ ਆ ਰਹੀ ਹੈ।
ਕਿਆ ਬਾਤ ਹੈ ਸਰ।
ਠੀਕ ਹੈ।
ਵੈਸੇ ਜੇ ਤੁਸੀਂ ਲੈ ਕੇ ਆਏ ਹੋ ਤੇ ਤੁਸੀਂ ਤਾਂ ਫਿਰ ਟੈਲੈਂਟ ਹੁੰਦਾ ਜਿਹੜਾ ਬੰਦਾ ਕਹਿੰਦੇ ਇੱਥੇ ਆਉਂਦਾ ਹੈ। ਤੇ ਮੈਂ ਚਾਹੁੰਦੀ ਹਾਂ ਵੀ ਤੁਸੀਂ ਆਪਦਾ ਟੈਲੈਂਟ ਜ਼ਰੂਰ ਦਿਖਾਓ।
ਹਾਂਜੀ, ਟੈਲੈਂਟ ਦਿਖਾ ਦੇਣਾ ਜਿਹੜਾ ਲੈ ਕੇ ਆਏ, ਆ ਗਿਆ ਟੈਲੈਂਟ।
<laughs> ਟੈਲੈਂਟ ਤੇ ਤੁਹਾਡੇ ਦੇਖੋ ਇਹ ਤੇ।
ਇਹ ਅਸਲ ਦੇ ਵਿੱਚ ਬੱਚਾ ਅੱਜ ਨਾਟਕ ਸੀ ਵਿੱਚ ਸੀਗਾ, ਨਾਟਕ ਦੇ ਵਿੱਚ ਵੀ ਐਨਰਜੀ ਲੱਗਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਇਹਦੀ ਮਮਿਕਰੀ ਵੀ ਸੀ, ਮਮਿਕਰੀ ਕਰ ਹਟਿਆ, ਉਸ ਦੇ ਵਿੱਚ ਵੀ ਇਸਦੀ ਐਨਰਜੀ ਲੱਗੀ ਹੈ।
ਅੱਛਾ।
ਥੋੜ੍ਹਾ ਜਿਹਾ ਗਲਾ ਡਾਊਨ ਹੈ।
ਅੱਛਾ।
ਜੇਕਰ ਤੁਸੀਂ ਇਸਦੀਆਂ ਆਵਾਜ਼ਾਂ ਨੇ ਜਿਹੜੀਆਂ ਪ੍ਰੋਪਰ ਨਹੀਂ ਨਿਕਲ ਪਾਉਣੀਆਂ, ਜੇਕਰ ਤੁਸੀਂ ਉਹ ਚਲਾ ਲਓਗੇ ਫਿਰ ਇਹਨਾਂ ਨੂੰ ਇਹ ਸੁਣਾ ਦਿੰਦਾ।
ਹਾਂ।
ਆ ਜਾ, ਕੋਈ ਗੱਲ ਨਹੀਂ,
ਮੈਂ ਉਹ ਲਾ ਲੂੰਗੀ, ਮਿਊਜ਼ਿਕ ਲਾ ਲੂੰਗੀ। ਕੀ ਬਾਤ ਹੈ। ਸਤਿ ਸ਼੍ਰੀ ਅਕਾਲ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵੰਸ਼।
ਮੇਰੀ ਕਲਾਸ ਦਾ ਹੀ ਹੈ।
ਠੀਕ ਹੈ ਵੰਸ਼। ਅੱਛਾ, ਤੁਹਾਡੀ ਕਲਾਸ ਹੈ ਕਿ ਤੁਹਾਡੇ ਕੋਲੋਂ ਪੜ੍ਹਦੇ ਆ ਇਹ?
ਆ ਮੈਂ ਮੈਂ ਇੰਚਾਰਜ ਹਾਂ ਬੀਬੀਏ ਦਾ।
<laughs> ਅੱਛਾ, ਡਰ ਤਾਂ ਨਹੀਂ ਲੱਗਦਾ?
ਨਾ ਨਾ ਡਰਦਾ।
ਠੀਕ ਹੈ, ਕਿਵੇਂ ਆ ਪ੍ਰੋਫੈਸਰ ਨਾਲ ਪਿਆਰ? ਤੁਹਾਡੇ ਨਾਲ ਲੜਦੇ ਤਾਂ ਨਹੀਂ?
ਨਾ ਨਾ, ਲੜਦੇ ਨਹੀਂ, ਬਹੁਤ ਪਿਆਰ।
ਅੱਛਾ, ਨੰਬਰ ਨੰਬਰ ਵਧੀਆ ਲਾ ਦਿੰਦੇ ਆ?
ਨੰਬਰ ਫੁੱਲ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਚਲੋ ਫਿਰ ਸੁਣਾਓ ਕੁਛ ਵਧੀਆ ਜੀ ਚੀਜ਼।
ਜਿਵੇਂ ਸੁਨੀਲ ਸ਼ੈਟੀ ਹਨਾ।
अंजलि, मैं तुम्हें भूल जाऊं या हो नहीं सकता और तुम मुझे भूल जाओ ये मैं होने नहीं दूंगा।
ਹਾਂ।
है।
ਕੀ ਬਾਤ ਹੈ।
ਹੈ ਆਵਾਜ਼ਾਂ ਜਿਵੇਂ ਸੈਫ ਅਲੀ ਖਾਨ।
ਅੰਜਲੀ ਹੈ। ਹਾਂ।
Wow, I mean to say excuse me. अरे सर, मुझे तो यकीन ही नहीं हो रहा है, आज मैं चांद पे जा रहा हूँ। वो।
ਇਸ ਤਰ੍ਹਾਂ ਹੀ ਆਵਾਜ਼ਾਂ, ਹੋਰ ਵੀ ਨਹੀਂ।
ਕੀ ਬਾਤ ਹੈ।
ਹਾਂਜੀ।
ਠੀਕ ਹੈ, ਇਹ ਸਿੱਖੇ ਕਿੱਥੋਂ? ਮਤਲਬ ਇਹ ਇੰਨਾ ਕਿਵੇਂ ਫਿਲਮਾਂ ਫੁਲਮਾਂ ਦੇਖਦੇ ਹੋ?
ਹੋਰ ਬਹੁਤ ਨੇ ਬਸ।
ਲੈ ਫਿਰ ਇਹ ਤੇ ਹੋਰ ਵੀ ਸੁਣਾਓ, ਤੇ ਸ਼ੁਰੂ ਹੋਇਆ।
ਨਹੀਂ, ਉਹ ਗਲਾ ਹੁਣ ਬੈਠਾ ਪਿਆ ਜਮਾ ਵੀ ਨੁੱਕੜ ਨਾਟਕ ਕਰਕੇ।
ਇਹ ਵੀ ਕਲਾਕਾਰ ਨੇ, ਕਹਿੰਦੇ ਅਸੀਂ ਕਿਉਂ ਸੁਣਾਈਏ ਫ੍ਰੀ ਚ ਹੈ?
ਨਹੀਂ ਨਹੀਂ, ਏਦਾਂ ਨਹੀਂ ਕੋਈ।
ਫੀਸ ਲੈਂਦੇ ਹੋ?
ਨਹੀਂ ਨਹੀਂ, ਏਦਾਂ ਨਹੀਂ ਕੋਈ ਗੱਲ ਨਹੀਂ।
ਅੱਛਾ, ਨਹੀਂ ਫਿਰ ਸੁਣਾਓ ਕੁਛ ਹੋਰ।
ਨਹੀਂ, ਏਦਾਂ ਗਲਾ ਬੈਠਾ ਪਿਆ ਜਮਾ ਹੀ ਨਹੀਂ ਮੈਂ ਸੁਣਾ ਸਕਦਾ ਕੁਛ।
ਗਲਾ ਤਾਂ ਇੰਨਾ ਸੋਹਣਾ ਤੁਹਾਡਾ, ਇੰਨੀ ਸੋਹਣੀ ਤੁਸੀਂ ਆਵਾਜ਼ ਕੱਢਦੇ ਪਏ ਹੋ। ਕੋਈ ਕੁੜੀ ਦੀ ਆਵਾਜ਼ ਸੁਣਾਓਗਾ?
ਨਹੀਂ, ਗਲਾ ਜਮਾ ਹੀ
ਹੈ, ਸੁਣਾ
ਮੰਨਿਆ ਕਰੋ। ਨਹੀਂ ਨਹੀਂ।
ਹੁਣ ਇਹਦੀ ਆਵਾਜ਼ ਕੁੜੀ ਵਾਲੀ ਬਣੀ ਪਈ ਹੈ ਵੈਸੇ ਹੀ।
ਦਿਓ।
ਵੈਸੇ ਗਲਾ।
ਠੀਕ ਹੈ, ਤੁਸੀਂ ਬਹੁਤ ਸੋਹਣਾ ਕੀਤਾ, ਬਹੁਤ ਵਧੀਆ ਲੱਗਿਆ। ਪਰਮਾਤਮਾ ਨੇ ਬਹੁਤ ਸੋਹਣਾ ਤੁਹਾਨੂੰ ਗੁਣ ਬਖਸ਼ਿਆ, ਇਹਨੂੰ ਅੱਗੇ ਲੈ ਕੇ ਜਾਓ।
ਹਾਂਜੀ, thank thank you.
Best of luck.